ਲਓ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹਸਪਤਾਲ ਦੇ ਵਿੱਚੋਂ ਹੀ ਮੰਤਰੀ ਮੰਡਲ ਦੀ ਮੀਟਿੰਗ ਕੀਤੀ ਹੈ ਤੇ ਆਪਣੀ ਤਰਫੋਂ ਬਹੁਤ ਵੱਡੇ ਐਲਾਨ ਕਰਨ ਦਾ ਦਾਅਵਾ ਕਰ ਦਿੱਤਾ ਹੈ ਤੇ ਉਹਨਾਂ ਦੇ ਐਲਾਨਾਂ ਦੇ ਉੱਪਰ ਨਾਲ ਦੀ ਨਾਲ ਬਹੁਤ ਵੱਡੇ ਸਵਾਲ ਵੀ ਉੱਠ ਖੜੇ ਹੋਏ ਨੇ। ਅਸਲ ਦੇ ਵਿੱਚ ਜਿਸ ਦਿਨ ਦਾ ਪੰਜਾਬ ਦੇ ਵਿੱਚ ਹੜ੍ਹ ਆਇਆ, ਉਸੇ ਦਿਨ ਤੋਂ ਚਾਰ ਚੁਫੇਰਿਓਂ ਪੰਜਾਬ ਸਰਕਾਰ ਨੂੰ ਲੋਕ ਘੇਰ ਰਹੇ ਸੀ, ਵੱਡੇ ਸਵਾਲ ਉੱਠ ਰਹੇ ਸੀ। ਕਈ ਕਿਸਾਨ ਮਜ਼ਦੂਰ ਜਥੇਬੰਦੀਆਂ ਪੰਜਾਬ ਸਰਕਾਰ ਨੂੰ ਚਾਰ ਚੁਫੇਰਿਓਂ ਘੇਰ ਰਹੀਆਂ ਸੀ ਤੇ ਕਹਿ ਰਹੀਆਂ ਸੀ ਕਿ ਤੁਸੀਂ ਮੁਆਵਜ਼ੇ ਦਾ ਐਲਾਨ ਕਿਉਂ ਨਹੀਂ ਕਰਦੇ? ਤੁਸੀਂ ਇਸ ਘੜੀ ਦੇ ਵਿੱਚ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਜਿਨ੍ਹਾਂ ਦੇ ਪਸ਼ੂ ਡੰਗਰ ਘਰ ਤਬਾਹ ਹੋ ਗਏ, ਉਹਨਾਂ ਲਈ ਮੁਆਵਜ਼ੇ ਦਾ ਐਲਾਨ ਕਿਉਂ ਨਹੀਂ ਕਰਦੇ? ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇਸ ਟਾਈਮ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਨੇ ਉੱਥੋਂ ਹੀ ਵੀਡੀਓ ਕਾਨਫਰੰਸ ਰਾਹੀਂ ਮੰਤਰੀ ਮੰਡਲ ਦੀ ਮੀਟਿੰਗ ਕੀਤੀ ਤੇ ਫਿਰ ਪੰਜ ਛੇ ਵੱਡੇ ਐਲਾਨ ਕਰਨ ਦਾ ਦਾਅਵਾ ਕੀਤਾ ਹੈ। ਪੂਰੀ ਜਾਣਕਾਰੀ ਅੱਗੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਇੱਕ ਤਾਂ ਇਹਨਾਂ ਐਲਾਨਾਂ ਦੇ ਉੱਪਰ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਇਹ ਐਲਾਨ ਤੁਹਾਨੂੰ ਕਿੱਦਾਂ ਦੇ ਲੱਗੇ ਨੇ। ਦੂਜਾ, ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਮੁੱਖ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਦੋਸਤੋ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਕੀਤੀ ਹੈ ਮੰਤਰੀ ਮੰਡਲ ਦੀ। ਫੋਰਟਿਸ ਹਸਪਤਾਲ ਦੇ ਅੰਦਰੋਂ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਫਿਰ ਮੁੱਖ ਮੰਤਰੀ ਨੇ ਖੁਦ ਲਾਈਵ ਹੋ ਕੇ ਹਸਪਤਾਲ ਦੇ ਵਿੱਚੋਂ ਹੀ ਪੰਜ ਛੇ ਐਲਾਨ ਕੀਤੇ ਨੇ। ਕਿਹੜੇ ਐਲਾਨ ਨੇ? ਪਹਿਲਾਂ ਤਾਂ ਮੁੱਖ ਮੰਤਰੀ ਨੇ ਇਹ ਕਿਹਾ ਕਿ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਨੇ, ਉਹਨਾਂ ਨੂੰ 20,000 ਪ੍ਰਤੀ ਕਿੱਲਾ ਮੁਆਵਜ਼ਾ ਅਸੀਂ ਦੇਵਾਂਗੇ। ਦੂਜਾ, ਮੁੱਖ ਮੰਤਰੀ ਨੇ ਕਿਹਾ ਕਿ ਜਿਨ੍ਹਾਂ ਦੇ ਘਰ ਦਾ ਕੋਈ ਜੀ ਮਾਰਿਆ ਗਿਆ ਹੜ੍ਹਾਂ ਦੇ ਵਿੱਚ, ਉਹਨਾਂ ਨੂੰ 4 ਲੱਖ ਰੁਪਈਆ ਦਿੱਤਾ ਜਾਏਗਾ। ਤੀਜਾ, ਮੁੱਖ ਮੰਤਰੀ ਨੇ ਕਿਹਾ ਕਿ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਆਣ ਪਈ ਦਰਿਆਵਾਂ ਦੀ, ਉਹ ਹੁਣ ਜਿਸ ਦਾ ਖੇਤ ਉਸ ਦੀ ਰੇਤ, ਉਹ ਕਹਿੰਦੇ ਇਹ ਅਸੀਂ ਪਾਲਿਸੀ ਲੈ ਕੇ ਆਏ ਹਾਂ ਤੇ ਹੁਣ ਉਹ ਰੇਤ ਆਪਣੇ ਆਪ ਚੁੱਕ ਸਕਣਗੇ ਤੇ ਵੇਚ ਵੀ ਸਕਣਗੇ। ਹੁਣ ਅਗਲੇ ਗੱਲ ਉਹਨਾਂ ਨੇ ਆਖੀ ਕਿ ਜਿਨ੍ਹਾਂ ਦਾ ਕੋਈ ਪਸ਼ੂ ਡੰਗਰ ਮਰ ਗਿਆ ਜਾਂ ਜਿਨ੍ਹਾਂ ਦਾ ਕੋਈ ਘਰ ਨੁਕਸਾਨਿਆ ਗਿਆ, ਆਉਣ ਵਾਲੇ ਦਿਨਾਂ 'ਚ ਅਸੀਂ ਉਹਦੇ ਮੁਆਵਜ਼ੇ ਵੀ ਦੇਵਾਂਗੇ। ਤੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ 6 ਮਹੀਨੇ ਦੇ ਲਈ ਇਹਨਾਂ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੇ ਕਰਜ਼ੇ ਦੇਣੇ ਆ ਸੁਸਾਇਟੀਆਂ ਦੇ ਜਾਂ ਹੋਰ, ਉਹਨਾਂ ਨੂੰ 6 ਮਹੀਨੇ ਲਈ ਕਰਜ਼ੇ ਨਹੀਂ ਪੁੱਛੇ ਜਾਣਗੇ। ਅਸੀਂ ਬੈਂਕਾਂ ਨੂੰ ਇਹ ਹਦਾਇਤ ਕਰ ਰਹੇ ਹਾਂ। ਹੁਣ ਇਹਦੇ ਉੱਪਰ ਵੱਡੇ ਸਵਾਲ ਨਾਲ ਦੀ ਨਾਲ ਉੱਠ ਖੜੇ ਹੋਏ ਨੇ।
ਪਹਿਲਾਂ ਤਾਂ ਲੋਕਾਂ ਦਾ ਇਹ ਸਵਾਲ ਹੈ, ਬਹੁਤ ਵੱਡੀ ਗਿਣਤੀ ਲੋਕ ਇਹ ਗੱਲ ਕਰ ਰਹੇ ਨੇ ਕਿ ਸਰਕਾਰ ਨੇ ਇਹ ਕੰਮ ਬੜੇ ਦਿਨਾਂ ਤੋਂ ਕਰਨਾ ਸੀ। ਜਦੋਂ ਲੋਕਾਂ ਨੇ ਚੁਫੇਰਿਓਂ ਘੇਰਾ ਪਾਇਆ, ਪਿਛਲੇ ਦਿਨੀਂ ਇੱਕ ਦਿਨ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੂਰੇ ਪੰਜਾਬ 'ਚ ਡੀਸੀ ਦਫ਼ਤਰ ਮੁਆਵਜ਼ੇ ਲਈ ਘੇਰੇ ਨੇ ਔਰ ਉਸ ਤੋਂ ਪਹਿਲਾਂ ਕਿਰਤੀ ਕਿਸਾਨ ਯੂਨੀਅਨ ਨੇ ਔਰ ਦੂਸਰੀਆਂ ਸੰਯੁਕਤ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੋਰ ਲੋਕ ਪੱਖੀ ਜਥੇਬੰਦੀਆਂ, ਉਹਨਾਂ ਨੇ ਜਦੋਂ ਵੱਡੇ ਘੇਰਾਬੰਦੀ ਕੀਤੀ ਤਾਂ ਉਦੋਂ ਐਲਾਨ ਕੀਤੇ ਗਏ ਨੇ। ਤਾਂ ਉਹ ਵੀ ਲੋਕ ਕਹਿ ਰਹੇ ਨੇ ਕਿ ਨਿਗੁਣੇ ਕੀਤੇ ਗਏ ਨੇ। ਲੋਕ ਕਹਿੰਦੇ ਕਿ ਪਹਿਲਾਂ ਤਾਂ ਮਰਿਆਂ ਦੇ ਮੁਆਵਜ਼ੇ ਦੀ ਗੱਲ, ਜੇਕਰ ਜੈ ਜਵਾਨ ਜੈ ਕਿਸਾਨ ਕਿਹਾ ਜਾਂਦਾ ਹੈ ਤਾਂ ਫਿਰ ਜੇਕਰ ਇੱਕ ਜਵਾਨ ਦੀ ਮੌਤ ਤੇ ਜਿੰਨਾ ਮੁਆਵਜ਼ਾ ਦਿੱਤਾ ਜਾਂਦਾ ਹੈ 1 ਕਰੋੜ ਰੁਪਈਆ, ਓਨਾ ਹੀ ਇੱਕ ਕਿਸਾਨ ਦੀ ਮੌਤ ਤੇ ਕਿਉਂ ਨਹੀਂ ਦਿੱਤਾ ਜਾਂਦਾ? ਇਹ ਸਵਾਲ ਕਈ ਸਾਰੇ ਕਿਸਾਨ ਆਗੂਆਂ ਨੇ ਨਾਲ ਦੀ ਨਾਲ ਉਠਾ ਦਿੱਤੇ ਨੇ। ਦੂਜੇ ਪਾਸੇ 20,000 ਰੁਪਈਆ ਇੱਕ ਫਸਲ ਹੋਏ ਕਿੱਲੇ, ਤਬਾਹ ਹੋਏ ਕਿੱਲੇ ਦਾ ਐਲਾਨਿਆ ਗਿਆ, ਤਾਂ ਲੋਕ ਇਹ ਕਹਿ ਰਹੇ ਨੇ ਕਿ ਇੱਕ ਕਿੱਲੇ ਦੇ ਵਿੱਚੋਂ ਜੇ ਝੋਨੇ ਦੀ ਗੱਲ ਕਰੀਏ, 70-80 ਹਜ਼ਾਰ ਦਾ ਝੋਨਾ ਨਿਕਲਦਾ ਹੈ, ਤੇ ਜੇ ਸਰਕਾਰ ਅੱਧ ਵੀ ਨਹੀਂ ਦਿੰਦੀ, ਅੱਧ ਵੀ, ਤਾਂ ਫਿਰ ਇਹ ਕਾਹਦੀ ਸਹਾਇਤਾ ਹੋਈ? ਲੋਕ ਕਹਿੰਦੇ ਨੇ ਕਿ 80,000 ਦੇ ਨੇੜੇ ਇੱਕ ਕਿੱਲੇ ਚੋਂ ਝੋਨਾ ਨਿਕਲਦਾ ਹੈ, ਤਾਂ 40,000 ਮੁਆਵਜ਼ਾ ਤਾਂ ਦੇਣਾ ਬਣਦਾ ਸੀਗਾ, 50 ਦੇਣਾ ਬਣਦਾ ਸੀ, ਚਲੋ 40 ਦੇ ਦਿੰਦੇ ਤਾਂ ਮੰਨ ਲੈਂਦੇ, ਪਰ 20,000 ਦੇਣਾ, ਲੋਕ ਕਹਿੰਦੇ ਨੇ ਕਿ ਇੰਨਾ ਤਾਂ ਝੋਨਾ ਲਵਾਈ ਦੇ ਉੱਪਰ ਖਰਚ ਹੀ ਆ ਗਿਆ ਸੀਗਾ ਤੇ ਇਹ ਕਿੱਡੀ ਕੁ ਵੱਡੀ ਰਾਹਤ ਦਿੱਤੀ ਜਾ ਰਹੀ ਹੈ। ਹੁਣ ਤੁਸੀਂ ਇਹਦੇ ਬਾਰੇ ਆਪੋ ਆਪਣੇ ਕਮੈਂਟ ਲਿਖੀ ਜਾਓ। ਜੋ ਮੈਂ ਸੋਸ਼ਲ ਮੀਡੀਆ ਤੇ ਚੈਨਲਾਂ ਦੇ ਉੱਪਰ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਰਿਹਾ, ਜੋ ਭਗਵੰਤ ਮਾਨ ਸਾਹਿਬ ਦੀ ਵੀਡੀਓ ਵੇਖ ਕੇ ਕਮੈਂਟ ਲਿਖ ਰਹੇ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਅਗਲੀ ਗੱਲ, ਲੋਕਾਂ ਨੇ ਕਿਹਾ ਕਿ ਜਿਹਦਾ ਘਰ ਡਿੱਗ ਪਿਆ ਜਾਂ ਜਿਹਦਾ ਪਸ਼ੂ ਮਰ ਗਿਆ, ਉਹਦਾ ਸਰਵੇ ਕਰਕੇ ਦੇ ਬਾਅਦ ਚ ਦਿੰਦੇ, ਪਰ ਮੁਆਵਜ਼ਾ ਐਲਾਨਣਾ ਤਾਂ ਅੱਜ ਚਾਹੀਦਾ ਸੀ ਨਾ, ਵੀ ਇੱਕ ਕਮਰਾ ਡਿੱਗੇ ਦਾ ਕੀ ਦੇਣਾ ਹੈ ਤੇ ਇੱਕ ਪਸ਼ੂ ਮਰੇ ਦਾ ਕੀ ਦੇਣਾ ਹੈ। ਲੋਕਾਂ ਦਾ ਇਹ ਕਹਿਣਾ, ਕਮੈਂਟ ਕੁਝ ਲੋਕ ਕਰ ਰਹੇ ਨੇ ਕਿ ਇਹ ਸਭ ਗੋਲਮੋਲ ਕੀਤਾ ਜਾ ਰਿਹਾ। ਹੁਣ ਸਵਾਲ ਇਹ ਵੀ ਹੈ ਕਿ ਜਿਹੜੇ ਮੁਆਵਜ਼ੇ ਅੱਜ ਪੰਜਾਬ ਸਰਕਾਰ ਨੇ ਐਲਾਨੇ ਨੇ, ਇਹ ਦਿੱਤੇ ਕਦੋਂ ਜਾਣਗੇ ਤੇ ਦਿੱਤੇ ਕਿਵੇਂ ਜਾਣਗੇ? ਕੀ ਜਿਵੇਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਮੁਰਗੀ ਮਰੀ, ਬੱਕਰੀ ਮਰੀ ਦੇ ਪੈਸੇ ਦਊਂਗਾ ਤੇ ਜੇ ਝੋਨਾ ਦੁਬਾਰਾ ਲਾਉਣਾ ਪੈ ਗਿਆ ਤਾਂ ਦਿਹਾੜੀ ਦਊਂਗਾ, ਤੇ ਲੋਕ ਕਹਿੰਦੇ ਦਿੱਤਾ ਕੁਝ ਨਹੀਂ ਹੁਣ ਤੱਕ। ਕੀ ਇਸੇ ਤਰ੍ਹਾਂ ਹੁਣ ਵੀ ਤਾਂ ਨਹੀਂ ਹੋਏਗਾ? ਕੀ ਉਸੇ ਤਰ੍ਹਾਂ ਇਕੱਲੇ ਐਲਾਨ ਤਾਂ ਨਹੀਂ ਰਹਿ ਜਾਣਗੇ? ਕਿਉਂਕਿ ਦੂਜੇ ਪਾਸੇ ਮੁੱਖ ਮੰਤਰੀ ਨੂੰ ਬਦਲਣ ਦੀਆਂ ਚਰਚਾਵਾਂ ਬਹੁਤ ਵੱਡੇ ਪੱਧਰ ਤੇ ਨੇ। ਜੇਕਰ ਇੰਜ ਹੋ ਗਿਆ ਤਾਂ ਫਿਰ ਨਵਿਆਂ ਨੇ ਕਹਿਣਾ ਵੀ ਅਸੀਂ ਕਿਹੜਾ ਐਲਾਨ ਕੀਤਾ ਸੀ, ਐਲਾਨ ਤਾਂ ਭਗਵੰਤ ਮਾਨ ਨੇ ਕੀਤਾ ਸੀ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਉਧਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ, ਉਹ ਕੱਲ੍ਹ ਨੂੰ ਪੰਜਾਬ ਆ ਰਹੇ ਨੇ। ਹੁਣ ਤੱਕ ਸੈਂਟਰ ਸਰਕਾਰ ਨੇ ਵੀ ਪੰਜਾਬ ਦੇ ਲਈ, ਪੰਜਾਬ ਦੇ ਡੁੱਬੇ ਲੋਕਾਂ ਦੇ ਲਈ ਕੋਈ ਰਾਹਤ ਪੈਕੇਜ ਦਾ ਐਲਾਨ ਨਹੀਂ ਕੀਤਾ। ਕੇਂਦਰੀ ਮੰਤਰੀ ਪਿਛਲੇ ਦਿਨੀਂ ਆਏ, ਪਰ ਉਹ ਆ ਕੇ ਗੇੜਾ ਗੂੜਾ ਕੱਢ ਕੇ ਮੁੜ ਗਏ, ਕੋਈ ਰਾਹਤ ਦਾ ਐਲਾਨ ਨਹੀਂ ਕਰਕੇ ਗਏ। ਤਾਂ ਫਿਰ ਇਹਦਾ ਲੋਕਾਂ ਨੂੰ ਕੀ ਫਾਇਦਾ? ਸਿਆਸੀ ਰੋਟੀਆਂ ਕੋਈ ਜਿੰਨੀਆਂ ਮਰਜ਼ੀ ਸੇਕ ਲਵੇ, ਲੋਕਾਂ ਨੂੰ ਕੀ ਲਾਭ ਹੈ? ਤੇ ਖੇਤੀਬਾੜੀ ਕੇਂਦਰੀ ਮੰਤਰੀ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਰਹੇ ਨੇ, ਉਹਨਾਂ ਤੋਂ ਵੀ ਲੋਕਾਂ ਨੂੰ ਉਮੀਦ ਹੈ ਕਿ ਸ਼ਾਇਦ ਉਹ ਪੰਜਾਬ ਦੇ ਲਈ, ਪੰਜਾਬ ਦੇ ਹੜ੍ਹਾਂ 'ਚ ਡੁੱਬੇ ਲੋਕਾਂ ਦੇ ਲਈ ਕੋਈ ਵੱਡਾ ਐਲਾਨ ਕਰਨਗੇ। ਪਰ ਜੇ ਉਹ ਵੀ ਆਉਂਦੇ ਨੇ ਤਾਂ ਉਹ ਇਸੇ ਤਰ੍ਹਾਂ ਫੋਟੋਆਂ ਕਰਾ ਕੇ, ਖਬਰਾਂ ਲਵਾ ਕੇ ਚਲੇ ਜਾਂਦੇ ਨੇ, ਤਾਂ ਫਿਰ ਲੋਕਾਂ ਨੂੰ ਇਸ ਚੀਜ਼ ਦਾ ਕੋਈ ਲਾਭ ਨਹੀਂ ਹੈ। ਫਿਰ ਲੋਕਾਂ ਦੇ ਨਾਲ ਤਾਂ ਇਹ ਐਵੇਂ ਠੱਗੀ ਜਾਂ ਧੋਖਾ ਹੀ ਕਿਹਾ ਜਾ ਸਕਦਾ ਹੈ। ਹੁਣ ਅੱਜ ਪੰਜਾਬ ਸਰਕਾਰ ਨੇ ਜਿਹੜੇ ਰਾਹਤ ਦੇ ਐਲਾਨ ਕੀਤੇ ਨੇ, ਉਹਨਾਂ ਦੇ ਉੱਪਰ ਲੋਕਾਂ ਦੇ ਸਵਾਲ ਉੱਠੇ ਨੇ। ਇਸੇ ਹੀ ਤਰ੍ਹਾਂ ਕੱਲ੍ਹ ਨੂੰ ਨਰਿੰਦਰ ਮੋਦੀ ਸਾਹਿਬ ਆਉਣਗੇ, ਪਤਾ ਲੱਗੇਗਾ ਕਿ ਉਹ ਕੀ ਕਰਦੇ ਨੇ। ਜੇਕਰ ਜਿੰਨਾ ਪੰਜਾਬ ਸਰਕਾਰ ਨੇ ਕੀਤਾ ਹੈ, ਇਹਦੋਂ ਥੋੜ੍ਹਾ ਜਿਹਾ ਵੱਧ ਕੇਂਦਰ ਸਰਕਾਰ ਕਰ ਦੇਵੇ, ਤਾਂ ਫਿਰ ਲੋਕਾਂ ਦੀ ਥੋੜ੍ਹੀ ਬਹੁਤ ਜਿਹੜੀ ਆ ਉਹ ਜ਼ਖਮਾਂ ਤੇ ਮਲ੍ਹਮ ਲੱਗ ਸਕਦੀ ਹੈ। ਮਸਲਨ ਜੇਕਰ 20,000 ਰੁਪਈਆ ਇੱਕ ਕਿੱਲੇ ਦਾ ਪੰਜਾਬ ਸਰਕਾਰ ਨੇ ਕਿਹਾ, ਤੇ ਜੇਕਰ 25-30 ਹਜ਼ਾਰ ਰੁਪਈਆ ਇੱਕ ਕਿੱਲੇ ਦਾ ਕੇਂਦਰ ਦੇ ਦੇਵੇ, ਤਾਂ 50,000 ਰੁਪਈਆ ਕਿੱਲੇ ਦਾ ਮਿਲ ਜੇਗਾ। ਫਿਰ 30,000 ਰੁਪਈਆ ਕਿੱਲੇ ਦਾ ਲਾਸ ਜਿਹੜਾ ਉਹ ਕਿਸਾਨ ਵੀ ਝੱਲ ਲੈਣਗੇ। ਹੁਣ ਇੱਥੇ ਇੱਕ ਵੱਡਾ ਸਵਾਲ ਇਹ ਆ ਕਿ ਕਿਸਾਨਾਂ ਲਈ ਤਾਂ ਐਲਾਨ ਚਲੋ ਠੀਕ ਹੈ ਕਰ ਦਿੱਤਾ, ਪਰ ਮਜ਼ਦੂਰਾਂ ਲਈ ਐਲਾਨ ਪੰਜਾਬ ਸਰਕਾਰ ਨੇ ਕੀ ਕੀਤਾ? ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਤੇ ਜਿਹੜੇ ਖੇਤ ਮਜ਼ਦੂਰਾਂ ਨੂੰ ਉਹਨਾਂ ਹੀ ਖੇਤਾਂ 'ਚ ਕੰਮ ਮਿਲਦਾ ਸੀ, ਉਹਨਾਂ ਦਾ ਕੰਮ ਰੁਕ ਗਿਆ, ਤਬਾਹ ਹੋ ਗਿਆ। ਉਹਨਾਂ ਨੂੰ ਪਤਾ ਨਹੀਂ ਕਿੰਨਾ ਟਾਈਮ ਕੰਮ ਨਹੀਂ ਮਿਲਣਾ। ਨਾਲ ਦੀ ਨਾਲ ਜਿਹੜੇ ਉਹਨਾਂ ਦੇ ਦਾਣਾ ਮੰਡੀਆਂ 'ਚ ਸੀਜ਼ਨ ਲੱਗਣੇ ਸੀ, ਉਹ ਵੀ ਨਹੀਂ ਲੱਗਣੇ। ਤਾਂ ਉਹਨਾਂ ਨੂੰ ਪੰਜਾਬ ਸਰਕਾਰ ਕੀ ਦੇ ਰਹੀ ਹੈ? ਮੈਨੂੰ ਲੱਗਦਾ ਹੈ ਹਰ ਇੱਕ ਮਜ਼ਦੂਰ ਪਰਿਵਾਰ ਜਿਹੜਾ ਇਸ ਹੜ੍ਹਾਂ ਦੀ ਮਾਰ 'ਚ ਆਇਆ, ਉਹਨੂੰ ਵੀ ਸਰਕਾਰ ਨੂੰ ਰਾਸ਼ੀ ਦੇਣੀ ਚਾਹੀਦੀ ਹੈ। ਜੇਕਰ ਘੱਟੋ ਘੱਟ ਇੱਕ ਛੋਟੇ ਕਿਸਾਨ, 3 ਕੁ ਕਿੱਲਿਆਂ, 4 ਕਿੱਲਿਆਂ ਵਾਲੇ ਕਿਸਾਨ ਜਿੰਨੀ ਰਾਸ਼ੀ ਇੱਕ ਮਜ਼ਦੂਰ ਪਰਿਵਾਰ ਨੂੰ, ਮਤਲਬ 1 ਲੱਖ ਰੁਪਈਆ ਹਰ ਮਜ਼ਦੂਰ ਪਰਿਵਾਰ ਨੂੰ ਮਿਲਣਾ ਚਾਹੀਦਾ, ਕਿਉਂਕਿ ਤਬਾਹੀ ਬਹੁਤ ਹੋ ਗਈ ਆ, ਲੋਕਾਂ ਦੇ ਘਰ ਪਾਟ ਗਏ। ਜਿੰਨਾ ਵੀ ਘਰ 'ਚ ਬਿਜਲੀ ਨਾਲ ਚੱਲਣ ਵਾਲਾ ਸਮਾਨ ਗਰੀਬਾਂ ਦੇ ਪਿਆ ਸੀ, ਚਾਹੇ ਫਰਿੱਜ, ਚਾਹੇ ਟੀਵੀ, ਉਹ ਸਾਰਾ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਉਹਨਾਂ ਦੇ ਬੈੱਡ, ਸੌਣ ਵਾਲੇ ਮੰਜੇ, ਬਿਸਤਰੇ, ਸਭ ਕੁਝ, ਕਈ ਕਈ ਦਿਨ ਤਾਂ ਪਾਣੀ 'ਚ ਘਰ ਡੁੱਬੇ ਰਹੇ ਨੇ। ਤਾਂ ਇਸ ਹਾਲਾਤ ਦੇ ਵਿੱਚ ਮਜ਼ਦੂਰ ਤਬਕੇ ਲਈ ਵੀ ਸਰਕਾਰ ਨੂੰ ਲਾਜ਼ਮੀ ਐਲਾਨ ਕਰਨਾ ਚਾਹੀਦਾ ਸੀ। ਕਿਸਾਨਾਂ ਲਈ 20,000 ਕੀਤਾ ਹੈ, ਬਹੁਤ ਥੋੜ੍ਹਾ ਹੈ, ਤੇ ਮਜ਼ਦੂਰਾਂ ਲਈ ਵੀ ਕਰਨਾ ਚਾਹੀਦਾ ਹੈ। ਸੋ ਇਸ ਮਾਮਲੇ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।